ਪਿੰਡ ਗੜੀਮਾਨਸੋਵਾਲ ਵਿਖੇ ਵਿਜੇ ਇੰਦਰ ਸਿੰਗਲਾ ਦੇ ਹੱਕ ਦੇ ਵਿੱਚ ਗੋਲਡੀ ਸਮਰਥਕਾਂ ਦਾ ਹੋਇਆ ਭਾਰੀ ਇਕੱਠ। ਜ਼ਿਲ੍ਹਾ ਹੁਸ਼ਿਆਰਪੁਰ ਅਧੀਨ ਪੈਂਦੇ ਗੜ੍ਹਸ਼ੰਕਰ ਦੇ ਤੋਂ ਸਾਬਕਾ ਵਿਧਾਇਕ ਲਵ ਕੁਮਾਰ ਗੋਲਡੀ ਵੱਲੋਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਵਿਜੇ ਇੰਦਰ ਸਿੰਗਲਾ ਦੇ ਹੱਕ ਵਿੱਚ ਪਿੰਡ ਗੜੀਮਾਨਸੋਵਾਲ ਵਿਖੇ ਆਪਣੀ ਰਿਹਾਇਸ਼ ਵਿਖੇ ਇੱਕ ਵਿਸ਼ਾਲ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਵਿਜੇ ਇੰਦਰ ਸਿੰਗਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਲਵ ਕੁਮਾਰ ਗੋਲਡੀ ਦੇ ਸਮਰਥਕਾਂ ਨੇ ਲਵ ਕੁਮਾਰ ਗੋਲਡੀ ਤੇ ਵਿਜੇ ਇੰਦਰ ਸਿੰਗਲਾ ਦੇ ਹੱਕ ਵਿੱਚ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਉਹ ਵਿਜੇ ਇੰਦਰ ਸਿੰਗਲਾ ਨੂੰ ਭਾਰੀ ਅੰਤਰ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ। ਇਸ ਮੌਕੇ ਤੇ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕ ਲਵ ਕੁਮਾਰ ਗੋਲਡੀ ਅਤੇ ਵਿਜੇ ਇੰਦਰ ਸਿੰਗਲਾ ਨੇ ਕਿਹਾ ਕਿ ਬੀਜੇਪੀ ਦੇ ਦੇਸ਼ ਦੇ ਸੰਵਿਧਾਨ ਨੂੰ ਕਮਜ਼ੋਰ ਕਰਨ ਦੇ ਨਾਲ-ਨਾਲ ਅਗਨੀਵੀਰ ਯੋਜਨਾ ਤੇ ਕਿਸਾਨ ਵਿਰੋਧੀ ਫੈਸਲੇ ਲੈ ਰਹੀ ਹੈ, ਜਿਸ ਨੂੰ ਰੋਕਣ ਲਈ ਅਤੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦਾ ਸਮੁੱਚੀ ਵਿਕਾਸ ਕਰਾਉਣ ਲਈ ਲੋਕਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਇਸ ਮੌਕੇ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਲਵ ਕੁਮਾਰ ਗੋਲਡੀ ਦੇ ਸਮਰਥਕ ਹਾਜ਼ਰ ਸਨ।
ਉਹਨਾਂ ਨਾਲ ਸਹਿਚਾਰ ਰਿਹਾ ਔਰ ਗੋਲਡੀ ਜੀ ਦਾ ਮੇਰੇ ਬਜ਼ੁਰਗਾਂ ਤੋਂ ਲੈ ਕੇ ਪਾਰਟੀ ਦੇ ਕਰਕੇ ਮੇਰੇ ਨਾਲ ਮੇਰੇ ਔਰ ਇਹਨਾਂ ਦੇ ਪਰਿਵਾਰ ਦੀ ਵੀ ਉਰੇ ਬੜੀ ਸਿੱਖੀ ਸੇਵਕੀ ਰਹੀ ਹੈ, ਸਹਿਯੋਗ ਰਿਹਾ ਹੈ। ਆਪਣੇ ਇਲਾਕੇ ਦੀ ਸੇਵਾ ਸੱਚੇ ਸੁੱਚੇ ਤਰੀਕੇ ਨਾਲ ਇਹਨਾਂ ਨੇ ਕੀਤੀ ਹੈ ਔਰ ਅੱਜ ਤੁਸੀਂ ਇਹਨਾਂ ਦੇ ਸੁਨੇਹੇ ਤੇ ਅੱਜ ਮੈਨੂੰ ਆਸ਼ੀਰਵਾਦ ਦੇਣ ਲਈ ਹੁੰਦੀ ਹੈ, ਉਸ ਨੂੰ ਜ਼ਿੰਮੇਵਾਰੀ ਨੂੰ ਪੂਰਾ ਕਰਨਾ। ਔਰ ਜੇ ਮੈਂ ਸੰਗਰੂਰ ਦੇ ਵਿੱਚ ਆਪਣੀ ਸੇਵਾ ਨਿਭਾਉਂਦਾ ਸੀ, ਮੈਂ ਉੱਥੇ ਦੇ ਇਲਾਕੇ ਦੀ ਨੁਮਾਇੰਦਗੀ ਕਰਦਾ ਸੀ, ਤੇ ਜਦੋਂ ਮੈਨੂੰ ਪੰਜਾਬ ਸਰਕਾਰ ਵਿੱਚ ਆ ਕੇ ਬਤੌਰ ਵਜ਼ੀਰ ਕੰਮ ਕਰਨ ਦਾ ਮੌਕਾ ਮਿਲਿਆ, ਜੋ ਜੋ ਗੱਲਾਂ ਅਸੀਂ ਆਪਣੇ ਗੜ੍ਹਸ਼ੰਕਰ ਇਲਾਕੇ ਵਾਸਤੇ ਪਾਰਟੀ ਪੱਧਰ ਤੇ ਕਰ ਸਕਦੇ ਸੀ, ਉਹਨੂੰ ਪਹਿਲਾਂ ਮਨਜ਼ੂਰ ਕੀਤੀ ਤਾਂ ਕਿ ਇੱਥੇ ਦੇ ਇਲਾਕੇ ਦੇ ਲੋਕਾਂ ਦੀ ਜ਼ਿੰਦਗੀ ਚੰਗੀ ਹੋ ਸਕੇ। ਹਮੇਸ਼ਾ ਇੱਕ ਸੱਚੇ ਸੁੱਚੇ ਤਰੀਕੇ ਨਾਲ ਆਪਣੇ ਇਲਾਕੇ ਦੀ ਸੇਵਾ ਕਰਨ ਵਾਸਤੇ ਹਮੇਸ਼ਾ ਵਚਨਬੱਧ ਰਿਹਾ। ਅੱਜ ਤੁਹਾਡੇ ਕੋਲ ਆਇਆ, ਤੁਸੀਂ ਇੰਨਾ ਪਿਆਰ ਦਿੱਤਾ ਹੈ। ਤੁਸੀਂ ਕਾਂਗਰਸ ਪਾਰਟੀ ਦੇ ਝੰਡੇ ਨੂੰ ਮਜ਼ਬੂਤ ਕਰਨ ਵਾਸਤੇ ਹਮੇਸ਼ਾ ਕਾਂਗਰਸ ਪਾਰਟੀ ਦੀ ਲੜਾਈ ਤੁਸੀਂ ਆਪਣੇ ਪਿੰਡਾਂ 'ਚ ਲੜੀ ਹੈ, ਆਪਣੇ ਵਾਰਡਾਂ 'ਚ ਲੜੀ ਹੈ। ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਅੱਜ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਅੱਜ ਪੂਰੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਕਮਜ਼ੋਰ ਕਰਨ ਦੀ ਗੱਲ ਅੱਜ ਬੀਜੇਪੀ ਕਰ ਰਹੀ ਹੈ। ਅੱਜ ਤੁਸੀਂ ਦੇਖ ਰਹੇ ਹੋ, ਇਹ ਉਹੀ ਸੰਵਿਧਾਨ ਹੈ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਦਿੱਤਾ। ਇਹ ਉਹੀ ਸੰਵਿਧਾਨ ਹੈ ਜਿਹਦੇ ਵਾਸਤੇ ਆਪਾਂ ਆਜ਼ਾਦੀ ਦੀ ਲੜਾਈ ਤੋਂ ਬਾਅਦ ਔਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਅੱਜ ਤੱਕ ਉਸ ਸੰਵਿਧਾਨ ਦੇ ਨਾਲ ਆਪਾਂ ਉਰੇ ਆਨੰਦ ਮਾਣ ਰਹੇ ਹਾਂ।
ਕਿ 12-13 ਸਾਲ ਸੰਗਰੂਰ 'ਚ ਕੰਮ ਕੀਤਾ, ਟੀਚਾ ਬਣ ਕੇ ਕੀਤਾ। ਅੱਜ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ। ਜ਼ੋਰਦਾਰ ਤਰੀਕੇ ਨਾਲ ਇਸ ਇਲਾਕੇ ਦੇ ਨਾਲ ਜੁੜੀਆਂ ਹੋਈਆਂ ਜੋ ਸਮੱਸਿਆਵਾਂ ਹੈ, ਉਹਨਾਂ ਦਾ ਹੱਲ ਕਰਾਂਗੇ।
ਟੀਚਾ ਬੰਨ੍ਹ ਕੇ ਕੰਮ ਕਰਾਂਗੇ, ਪਾਰਲੀਮੈਂਟ 'ਚ ਆਵਾਜ਼ ਚੱਕਾਂਗੇ ਔਰ ਉਸ ਦੇ ਨਾਲ ਨਾਲ ਜੋ ਭਾਰਤ ਸਰਕਾਰ ਦੇ ਅਦਾਰੇ ਹੈ, ਉਹਨਾਂ 'ਚੋਂ ਜੋ ਪੈਸਾ ਆ ਸਕਦਾ ਹੋਊਗਾ, ਉਹਨੂੰ ਲੈ ਕੇ ਆਵਾਂਗੇ। ਇਸੇ ਕਰਕੇ ਮੈਂ ਆਪਣਾ ਚੋਣ ਮੈਨੀਫੈਸਟੋ ਰਿਲੀਜ਼ ਕੀਤਾ ਹੈ। ਕਾਂਗਰਸ ਪਾਰਟੀ ਦਾ ਚੋਣ ਮੈਨੀਫੈਸਟੋ ਵੀ ਹੈ ਤੇ ਜਿਹੜੀਆਂ ਸਮੱਸਿਆਵਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਨਾਲ ਜੁੜੀਆਂ, ਜਿੰਨੀਆਂ ਮੇਰੇ ਧਿਆਨ 'ਚ ਆਈਆਂ, ਮੈਂ ਉਹਨਾਂ ਨੂੰ ਲਿਖਿਆ ਹੈ। 15-20 ਦਿਨ ਮੈਂ ਇਹਦੇ ਉੱਪਰ ਕੰਮ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੋਈ ਸੁਝਾਅ ਆਉਣਗੇ ਲੋਕਾਂ ਦੇ, ਉਹਨਾਂ ਦੇ ਉੱਪਰ ਵੀ ਕੰਮ ਕਰੂੰਗਾ, ਪਰ ਮੁੱਖ ਤੌਰ ਦੇ ਉੱਪਰ ਮੈਂ ਇਹ ਵਾਲੇ ਸਾਰੇ ਜਿਹੜੇ ਏਜੰਡਾਜ਼ ਹੈ, ਉਹਨਾਂ ਦੇ ਉੱਪਰ ਮੈਂ ਫਾਈਟ ਕਰੂੰਗਾ ਤਾਂ ਕਿ ਇਸ ਇਲਾਕੇ ਦੇ ਲੋਕਾਂ ਦੀ ਜੋ ਤਕਲੀਫ ਹੈ, ਉਹ ਹੱਲ ਹੋ ਸਕੇ। ਪ੍ਰੋਜੈਕਟ ਆਲਰੇਡੀ ਜੇ ਤੁਸੀਂ ਦੇਖਿਆ ਹੋਵੇ ਤਾਂ ਉਹ ਪ੍ਰੋਜੈਕਟ ਆਲਰੇਡੀ ਉਹਦਾ ਫਾਊਂਡੇਸ਼ਨ ਸਟੋਨ ਗਡਕਰੀ ਸਾਹਿਬ ਨੇ ਰੱਖਿਆ ਸੀ ਤੇ ਚੰਦੂਮਾਜਰਾ ਜੀ ਨੇ ਨਾਲ ਰੱਖ ਕੇ ਰਖਾਇਆ ਸੀ ਤੇ ਮੈਂ ਵੀ ਉਸ ਪ੍ਰੋਗਰਾਮ ਦੇ ਵਿੱਚ ਗਿਆ ਸੀ ਕਿਉਂਕਿ ਮੈਂ PWD minister ਸੀ ਪੰਜਾਬ ਦਾ। ਲੇਕਿਨ ਜਦੋਂ ਵੀ ਤੁਸੀਂ ਕਦੇ ਜਗ੍ਹਾ ਤੇ ਨੈਸ਼ਨਲ ਹਾਈਵੇ ਬਣਨਾ ਹੁੰਦਾ ਤਾਂ ਉਹਦੀ ਜ਼ਮੀਨ ਆਲਰੇਡੀ ਤੁਸੀਂ ਨੈਸ਼ਨਲ ਹਾਈਵੇ ਨੂੰ ਕੰਸੈਂਟ ਦੇ ਦਿੰਦੇ ਹੋ ਤੇ ਉਦੋਂ ਬਾਅਦ ਨਹੀਂ ਬਣਦੀ ਤਾਂ ਉਹਦੀ ਜ਼ਿੰਮੇਵਾਰੀ ਪੰਜਾਬ ਕੋਲ ਨਹੀਂ ਰਹਿੰਦੀ, because ਉਹ already project Government of India ਕੋਲ ਚਲੇ ਜਾਂਦਾ ਹੈ। ਤੇ ਜੋ ਵੀ ਪਹਿਲਾਂ ਉਹਦੇ 'ਚ ਕਮੀ ਰਹੀ, ਅੱਜ ਉਹ ਗਵਰਨਮੈਂਟ ਆਫ ਇੰਡੀਆ the project ਹੈ, ਆਪਾਂ ਦੱਬ ਕੇ ਉਹਦੇ ਵਾਸਤੇ ਲੜਾਈ ਲੜਾਂਗੇ ਔਰ ਉਹਨੂੰ ਬਣਾ ਕੇ ਦੇਵਾਂਗੇ। ਲੱਗਦਾ ਯਾਰ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਹੈ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਇੱਕ ਤਰਫੀ ਗੱਲ ਹੋਣੀ ਹੈ। ਦੇਖੋ, ਅੱਜ ਸਾਰੀ ਪਾਰਟੀ ਇਕੱਠੀ ਹੋ ਕੇ ਚੋਣ ਲੜ ਰਹੀ ਹੈ ਔਰ ਸਾਰੇ ਲੋਕ ਆਪਣਾ ਪਾਰਟੀ ਵਾਸਤੇ ਕੰਮ ਕਰ ਰਹੇ ਹੈ। ਜਿਹੜੀ ਕੋਈ ਗੱਲਬਾਤ ਇਹਨਾਂ ਦੇ ਆਪਸ ਦੇ ਵਿੱਚ ਸੀਗੀ, ਆਉਣ ਵਾਲੇ ਸਮੇਂ 'ਚ ਜੇ ਪਹਿਲਾਂ ਗੋਲਡੀ ਜੀ ਪਾਰਟੀ, ਗੋਲਡੀ ਜੀ ਨੇ ਹੁਣੀ ਜੁਆਇਨ ਕੀਤੀ ਸੀ ਆਪਣੇ ਚੋਣਾਂ ਤੋਂ ਪਹਿਲਾਂ, ਜਦੋਂ ਮੈਨੂੰ ਹਾਲੇ ਟਿਕਟ ਨਹੀਂ ਮਿਲਿਆ ਸੀ, ਤੇ ਅੱਜ ਗੋਲਡੀ ਜੀ ਨੇ ਭਰਵਾਂ ਇਕੱਠ ਕੀਤਾ ਹੈ, ਆਪਣੇ ਸਾਰੇ ਵਰਕਰ ਸਾਹਿਬਾਨਾਂ ਨਾਲ ਆ ਕੇ ਕਾਂਗਰਸ ਪਾਰਟੀ ਦੀ ਮਦਦ ਦੀ ਗੱਲ ਕੀਤੀ ਹੈ।
ਅੱਜ ਵਿਜੇ ਇੰਦਰ ਸਿੰਗਲਾ ਜੀ ਸਾਡੇ ਜਿਹੜੇ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ, ਅੱਜ ਇੱਥੇ ਗੜ੍ਹਸ਼ੰਕਰ ਫੇਰੀ ਦੇ ਦੌਰਾਨ ਅੱਜ ਇੱਥੇ ਵਰਕਰ ਮੀਟਿੰਗ ਜਿਹੜੀ ਹੈਗੀ ਆ ਉਹ ਕੀਤੀ ਹੈ ਔਰ ਸਾਰੇ ਇਕੱਠੇ ਹੋ ਕੇ ਸਮੂਹ ਇਲਾਕੇ ਤੋਂ ਸਾਰੇ ਵਰਕਰ ਸਾਹਿਬਾਨ ਨੇ ਉਹਨਾਂ ਨੂੰ ਇੱਕ ਬਹੁਤ ਵੱਡਾ ਹੱਥ ਖੜ੍ਹੇ ਕਰਕੇ ਵਿਸ਼ਵਾਸ ਦਿਲਾਇਆ ਕਿ ਉਹ ਇੱਥੇ ਵੋਟਾਂ ਪਾ ਕੇ ਉਹਦੇ ਨਾਲ ਨਾਲ ਆਪਣੇ ਪਿਆਰ ਸਦਕਾ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਣਗੇ। ਔਰ ਜਿਸ ਤਰੀਕੇ ਦੇ ਨਾਲ ਸੰਗਰੂਰ ਜਾਂ ਸਾਰੇ ਪੰਜਾਬ 'ਚ ਵਿਜੇ ਇੰਦਰ ਸਿੰਗਲੇ ਨੇ ਕੰਮਕਾਰ ਕਰਵਾਏ ਹੈ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਉਹਨਾਂ ਦਾ ਸਾਥ ਦੇਣ ਦਾ ਪ੍ਰਣ ਲਿਆ। ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਅੱਜ ਸਾਰੇ ਇਲਾਕੇ ਨੇ ਖਿੜੇ ਮੱਥੇ ਉਹਨਾਂ ਦਾ ਸਵਾਗਤ ਕੀਤਾ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਲਾਇਆ ਇਸ ਗੱਲ ਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਕਾਂਗਰਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।